ਮੈਨੂੰ ਨਾ ਖਬਰ ਮਿਲੀ ਸੀ ਕਿ ਸਨੌਰ ਰੋਡ ਦੇ ਉੱਤੇ ਇੱਕ ਬੱਸ ਦੇ ਵਿੱਚ ਔਰ ਟਰੈਕਟਰ ਦੇ ਵਿੱਚ ਭਿਆਨਕ ਟੱਕਰ ਹੋਈ ਆ ਔਰ ਬਹੁਤ ਸਾਰੇ ਲੋਕ ਜ਼ਖਮੀ ਹੋਇਆ ਔਰ ਮੈਂ ਉਸ ਵੇਲੇ ਉਸ ਵੇਲੇ ਮੈਂ ਸਾਰੀ ਇਨਫੋਰਮੇਸ਼ਨ ਗੈਦਰ ਕੀਤੀ ਜੀ ਜ਼ਿਲ੍ਹਾ ਪ੍ਰਸ਼ਾਸਨ ਦੇ ਨਾਲ ਪੁਲਿਸ ਦੇ ਨਾਲ ਔਰ ਸਾਰਿਆਂ ਦੇ ਨਾਲ ਤੇ ਜਿਹੜੀ ਆਪਣੇ ਸਾਡਾ ਨਵਾਂ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਸੜਕ ਸੁਰੱਖਿਆ ਫੋਰਸ ਜਿਹੜਾ ਕੀਤਾ ਸੀਗਾ ਨਾ ਜੀ ਦੇਖੋ ਉਹ ਤੁਹਾਡੇ ਸਾਹਮਣੇ ਆ ਜੀ ਉਹ ਇਮੀਡੀਏਟਲੀ 16 ਪੇਸ਼ੈਂਟਸ ਮਤਲਬ ਬਹੁਤ ਜ਼ਿਆਦਾ ਮਤਲਬ ਭਿਆਨਕ ਐਕਸੀਡੈਂਟ ਸੀਗਾ 16 ਮਰੀਜ਼ ਉਹਨਾਂ ਨੇ ਜਦਰਾ ਹਸਪਤਾਲਤ ਲਿਆਂਦੇ ਤੇ ਉਹ ਸਾਰੇ ਇੱਥੇ ਦਾਖਲ ਹੈ ਜੀ ਉਹਨਾਂ ਚੋਂ ਕੁਝ ਪੇਸ਼ੈਂਟ ਸੀਰੀਅਸ ਹੈ ਜਿਨ੍ਹਾਂ ਦਾ ਮਤਲਬ ਸੀਟੀ ਹੋ ਗਿਆ ਹੈਗਾ ਉਹਨੂੰ ਬਲੱਡ ਲੌਸ ਵੀ ਸੀਗਾ ਤੇ ਜੇ ਮਤਲਬ ਉਹਦੇ ਜਿਹੜੀ ਸੜਕ ਸੁਰੱਖਿਆ ਫੋਰਸ ਕਰਕੇ ਇਮੀਡੀਏਟ ਐਂਬੂਲੈਂਸ ਆ ਗਈ ਔਰ ਇਮੀਡੀਏਟ ਉਹਨਾਂ ਨੂੰ ਮੈਡੀਕਲ ਹੈਲਪ ਮਿਲ ਗਈ ਜਿਹੜੀ ਸਾਡੀ ਫਰਸਟ ਅਸਿਸਟੈਂਸ ਕੀਂਦੀ ਆ ਉਹਦੇ ਕਰਕੇ ਸੋਨਾ ਬੰਦਿਆਂ ਨੂੰ ਮੈਡੀਕਲ ਹੈਲਪ ਮਿਲੀ ਪਰ ਦੋ ਤਿੰਨ ਬੰਦਿਆਂ ਦੀ ਜਾਨ ਵੀ ਬਚੀ ਜਿਨ੍ਹਾਂ ਦਾ ਬਲੱਡ ਲੌਸ ਜ਼ਿਆਦਾ ਸੀ ਜਾਂ ਹੈਡ ਇੰਜਰੀ ਸੀ ਉਹਨਾਂ ਨੂੰ ਸਾਰੇ ਜਿਹੜੇ ਸਾਰੇ ਸਪੈਸ਼ਲਿਸਟ ਹੈ ਇਨਕਲੂਡਿੰਗ ਜਿਹੜਾ ਬ੍ਰੇਨ ਦੇ ਨਿਊਰੋ ਸਰਜਨ ਜਿਹੜਾ ਨਿਊਰੋ ਸਰਜਨ ਉਹਨਾਂ ਦੀ ਮੋਨਿਟਰਿੰਗ ਕਰ ਰਿਹਾ ਹੈ ਤੇ ਇਹਦਾ ਜੋ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਦੀ ਮਨਸ਼ਾ ਸੀ ਜਾਂ ਸਕੀਮ ਦੀ ਜਿਹੜੀ ਸਾਡੇ ਜੋ ਸਾ ਪ੍ਰਿਸ਼ਟੇਸਕੀ ਇਹਦਾ 60 ਸਖਿਆ ਪੋਸਟਾਂ ਨੂੰ ਲੋਕਾਂ ਨੂੰ ਫਾਇਦਾ ਵੀ ਹੋ ਰਿਹਾ ਔਰ ਜਾਨਾ ਵੀ ਬਚ ਰਿਹਾ ਜੀ ਇਹ ਗੱਲ ਕੀਤੀ ਜਾਵੇ ਕਿ ਉੱਥੇ ਸਾਰੇ ਇਹ ਯਾਤਰੀ ਸੀਗੇ ਉਹਨਾਂ ਦੇ ਵਾਹ ਸੁਪਤਾ ਜਾ ਰਹੇ ਬਿਲਕੁਲ ਬਿਲਕੁਲ ਫ੍ਰੀ ਹੈ ਜੀ ਮੈਂ ਅੰਦਰ ਜਾ ਕੇ ਆਇਆ ਤੇ ਤੁਹਾਨੂੰ ਅਸੀਂ ਉਹਦੀ ਫੁਟੇਜ ਵੀ ਦੇ ਦਾਂਗੇ ਮੈਂ ਸਾਰਿਆਂ ਦੇ ਅਟੈਂਡੈਂਟ ਨਾਲ ਗੱਲ ਕੀਤੀ ਆ ਸਾਰਿਆਂ ਨੇ ਕਿਹਾ ਜੀ ਸਾਨੂੰ ਲੈ ਕੇ ਵੀ ਆਪਣੇ ਆਪ ਆਏ ਆ ਤੁਰੰਤ ਲੈ ਕੇ ਆਇਆ ਸੁਰੱਖਿਆ ਫੋਰਸ ਵਾਲੇ ਐਂਬੂਲੈਂਸ ਵਾਲੇ ਔਰ ਅੱਗੇ ਜਿਹੜਾ ਰਜਦਰਾ ਹਸਪਤਾਲ ਹੈ ਇਹਨਾਂ ਦੇ ਸਟਾਫ ਨੇ ਬਹੁਤ ਅੱਛੀ ਤਰ੍ਹਾਂ ਸਾਨੂੰ ਅਟੈਂਡ ਕੀਤਾ ਕਿਸੇ ਦਾ ਕੋਈ ਨਿੱਕਾ ਪੈਸਾ ਖਰਚ ਨਹੀਂ ਹੋਇਆ ਔਰ ਸੀਡੀ ਸੀਡੀਸ ਕੰਟ ਤੱਕ ਸਾਰਾ ਕੁਝ ਹੋ ਰਿਹਾ ਹੈ ਜੀ ਟੂ ਜੈਡ ਸਾਰਾ ਫ੍ਰੀ ਹੈ ਜੀ ਸਿੱਟ ਕਾਰਨ ਜਿਹੜਾ ਸਾਹਮਣੇ ਆ ਰਿਹਾ ਉਹ ਕਨਵੇਜ ਪ੍ਰਟਸੀ ਦੇ ਕੰਡਕਟ ਵਰਕਰ ਨੇ ਉਹਨਾਂ ਦੀ ਡਿਊਟੀ ਬਹੁਤ ਜ਼ਿਆਦਾ ਜਿਹੜੀ ਟਾਈਮ ਲੱਗਾ ਹੈ ਤਾਂ ਕਿ ਉਹ ਮੇਨਲੀ ਫੋਕਸ ਕਰਕੇ ਆਤਾ ਹਾਦਸਾ ਹੋਇਆ ਕਿ ਡਰਾਈਵਰ ਨੂੰ ਅੱਖ ਲੱਗੀ ਸੀ ਉਸ ਤਰ੍ਹਾਂ ਦਾ ਕੁਝ ਸੀ ਦੇਖੋ ਮੇਰਾ ਜਿਹੜਾ ਸਬੰਧ ਹੈ ਜੀ ਉਹ ਹੈਗਾ ਜਿਹੜਾ ਮੈਡੀਕਲ ਰਿਸਪੌਂਸ ਸਿਸਟਮ ਹੈ ਉਹ ਮੈਂ ਇ ਸਟੈਬਲਿਸ਼ ਕੀਤਾ ਜਿਹੜੀ ਗੱਲ ਤੁਸੀਂ ਕਹਿ ਰਹੇ ਹੋ ਮੈਂ ਠੀਕ ਹੈ ਮੈਂ ਜ਼ਰੂਰ ਜਿਹੜੀ ਫੀਡਬੈਕ ਹੈ ਉਹ ਟ੍ਰਾਂਸਪੋਰਟ ਡਿਪਾਰਟਮੈਂਟ ਨੂੰ ਔਰ ਪੁਲਿਸ ਡਿਪਾਰਟਮੈਂਟ ਨੂੰ ਸਾਰਿਆਂ ਨੂੰ ਉਹ ਵੀ ਅਸੀਂ ਐਗਜ਼ਾਮਨ ਕਰਾਂਗੇ ਜੀ ਲੇਕਿਨ ਕਿਉਂਕਿ ਲੋਕਲ ਬੱਸ ਸੀਗੀ ਜਿਹੜੀ ਸਨੌਰ ਤੋਂ ਆ ਰਹੀ ਸੀ ਮੈਨੂੰ ਲੱਗਦਾ ਨਹੀਂ ਕੋਈ ਲੰਬੇ ਰੂਟ ਦੀ ਬੱਸ ਨਹੀਂ ਸੀ ਕਿ ਬੰਦਾ ਸਵੇਰੇ ਗਿਆ ਸ਼ਾਮ ਨੂੰ ਆ ਰਿਹਾ ਸੀਗਾ ਕੋਈ ਇਦਾਂ ਦੀ ਗੱਲ ਲੱਗਦੀ ਨਹੀਂ ਹੈ ਬਟ ਸਟਿਲ ਜਿਹੜੇ ਸਾਰੇ ਫੈਕਟਰਸ ਆ ਗਏ ਆ ਉਹਦੇ ਚ ਅਸੀਂ ਜਿਹੜੇ ਆ ਗਏ ਜਿਹਨੂੰ ਡਾਰਕ ਸਪੋਰਟਸ ਕਰਨੇ ਅਸੀਂ ਜਿਹੜੇ ਐਕਸੀਡੈਂਟ ਪ੍ਰੋਨ ਆ ਉਹਨਾਂ ਦੀ ਵੀ ਸਾਰੀ ਸਟੱਡੀ ਕਰ ਰਹੇ ਆ ਜਿਹੜੇ ਹਿਊਮਨ ਫੈਕਟਰਸ ਆ ਜਾਂ ਜਿਹੜੇ ਵਹੀਕਲ ਨਾਲ ਰਿਲੇਟਡ ਆ ਵੀ ਗੱਡੀਆਂ ਵੀ ਅਪਡੇਟ ਹੋਣ ਤੇ ਬੰਦਿਆਂ ਦੇ ਵਿੱਚ ਫਟੀਗ ਫੈਕਟਰ ਨਾ ਹੋਵੇ ਉਹਨਾਂ ਦੇ ਰੈਸਟ ਕਰਨ ਦੀ ਜਗ੍ਹਾ ਹੋਵੇ ਉਹਨਾਂ ਨੂੰ ਪ੍ਰੋਪਰ ਸਿਟੀਆ ਹੁਣ ਆਲਰੇਡੀ ਵੀ ਕਰ ਰਹੇ ਆ ਬਟ ਉਹ ਵੀ ਅਸੀਂ ਕਰਾਂਗੇ ਤੇ ਬੋਕੇ ਤੇ ਉਹਨਾਂ ਦੇ ਜਿਹੜੇ ਪ੍ਰਧਾਨ ਨੇ ਯਾਦਵਿੰਦਰ ਤੇ ਪਹੁੰਚਦੇ ਨੇ ਉਹਨਾਂ ਕੋਲੋਂ ਕਹਿੰਦੇ ਅੱਧਾ ਘੰਟਾ ਸੀ ਕਾਲ ਕਰੀਗੇ ਸੜਕ ਸੁਰੱਖਿਆ ਪੋਰਟਸ ਵਾਲਿਆਂ ਨੇ ਫੋਨ ਚੱਕਿਆ ਪਰ ਪਹੁੰਚੇ ਨਹੀਂ ਹੈਗੇ ਜਿਵੇਂ ਤੁਸੀਂ ਕਹਿ ਰਹੇ ਹੋ ਕਿ ਲੈ ਕੇ ਆਏ ਨੇ हां मैं ਤੁਹਾਡੇ ਸਾਹਮਣੇ ਪੇਸ਼ੈਂਟ ਦੇ ਟ੍ਰਾਂਡੈਂਟ ਨਾਲ ਗੱਲ ਕਰਕੇ ਆਇਆ ਜੀ ਮਤਲਬ ਜਦੋਂ ਜਿਹੜਾ ਕੋਈ ਪੇਸ਼ੈਂਟ ਦਾ ਟ੍ਰਾਂਡੈਂਟ ਹੁੰਦਾ ਨਾ ਜੀ ਕਈ ਵਾਰੀ ਜਦੋਂ ਇੱਕ ਤਾਂ ਜਿਹੜੀ ਬਲੀਡਿੰਗ ਹੁੰਦੀ ਹੈ ਉਸਨੇ ਪੇਸ਼ੈਂਟ ਟੈਰਿਫਾਈਡ ਹੁੰਦਾ ਉਦੋਂ ਅਗਰ ਨੂੰ ਆਪਾਂ ਨੂੰ 5 ਮਿੰਟ ਵੀ ਆਏ ਲੱਗਦਾ ਹੁੰਦਾ ਕਿ ਬਹੁਤ ਹੋ ਗਏ ਸੜਕ ਸੁਰੱਖਿਆ ਫੋਰਸ ਵਾਲੇ ਹਰ 15 20 ਕਿਲੋਮੀਟਰ ਤੇ ਖੜੇ ਹੋਏ ਆ ਪਰ ਉਹ ਆਏ ਆ ਆਲਟੀਮੇਟਲੀ ਉਹੀ ਲੈ ਕੇ ਆਏ ਉਹੀ ਲੈ ਕੇ ਸਰ ਇੱਕ ਜਿਹੜਾ ਰੋਡ ਦੇ ਉੱਪਰ ਟਿੱਪਰ ਸੜਕ ਦੇ ਵਿੱਚ ਮੌਜੂਦ ਉਸ ਟਾਈਮ ਜਿਹੜੀ ਐਕਸੀਡੈਂਟ ਹੋਇਆ ਹੈਗਾ ਜਦੋਂ ਉਹ ਲੱਗਦਾ ਨਹੀਂ ਹੈ ਕਿ ਜਿਹੜੇ ਆਪਣੇ ਟ੍ਰੈਫਿਕ ਦੀ ਜਾਂ ਕੋਈ ਜਿਹੜੇ ਡੀਟੀਓ ਦੀ ਉਹਨਾਂ ਦੀ ਜ਼ਿੰਮੇਵਾਰੀ ਬਣਦੀ ਹੈ ਕਿ ਅੱਜ ਹੈ ਜਿਹੜੇ ਟ੍ਰੈਫਿਕ ਉਹ ਮੈਂ ਤੁਹਾਨੂੰ ਕਹਿਣਾ ਜੀ ਜਿਹੜੇ ਬਾਕੀ ਸਾਰੇ ਫੈਕਟਰਸ ਹੈ ਉਹ ਉਹਨਾਂ ਉਹਨਾਂ ਦੀ ਪ੍ਰੋਪਰ ਇਨਕੁਆਰੀ ਹੋ। ਸਿਰਫ ਠੀਕ ਹੈ। ਉਹਨਾਂ ਦੇ ਜਿਹੜੀ ਸ਼ੋਰ ਕਰਾਂਗੇ ਤੇ ਜਿਸ ਦਾ ਜੀ ਹਲੇ ਵੀ ਨੌਨ ਇੰਡੀਅਨ ਦੀ EDL ਵੀ ਨਹੀਂ ਮੈਡੀਸਨ ਜਿਹੜੇ अवेलेबल ਹੈਗੇ 26 ਜਨਵਰੀ ਨੂੰ ਸਟਰੀ ਮਿਸਟਰ ਜਿਨਾ ਕੋਲੀ ਕੰਮ ਲੈ ਰਹੇ ਸੀ ਉਹਨਾਂ ਨੇ ਕਹੇ ਸੀ ਵੀ ਇਨਸ਼ੋਰ ਕਰਾਂਗੇ। PDN ਨੌਨ ਇੰਡੀਅਨ ਪਰਟੀਨ ਦੀ EDL ਦੀ ਬੇਸਿਕ ਮੈਡੀਸਨ ਬਲਕਿ ਆ ਸਿਮਪਲ ਮੈਡੀਸਨ ਨਹੀਂ ਹੈਗੇ। ਨਹੀਂ ਨਹੀਂ ਆਪਣੇ ਕੋਲੇ ਸਾਰ 200 প্লাস ইন্ডিয়ান अवेलेबल है जिना ਕੋਲ 200 ਤੋਂ ਬਾਅਦ ইন্ডিয়ান अवेलेबल है और नॉन इंडियन ਵਾਸਤੇ ਇਹਨਾਂ ਕੋਲ ਫੰਡਸ ਵੀ ਹੈਗੇ ਆ ਜੇ ਨਹੀਂ ਹੋਵੇ ਤਾਂ ਇਹ ਨਹੀਂ ਕਿ ਦਵਾਈ ਨਹੀਂ ਇਹਨਾਂ ਕੋਲ नॉन इंडियन ਦਾ ਇੱਕ ਟਰਮ ਐਕਚੁਅਲੀ ਜਿਹੜੀ ਹੈਗੀ ਆ ਹੁਣ ਰੀਸੈਂਟਲੀ ਇਹਨਾਂ ਨੇ ਕਾਇਨ ਕਰ ਲਈ ਆ ਅਸੀਂ ਮジョਰਿਟੀ ਮੈਡੀਸਿਨੀ ਡੀਐਲ ਚ ਲੈ ਕੇ ਆ ਰਹੇ ਆ ਉਹਦੀ ਵੀ ਜਿਹੜੀਆਂ ਇਹਨਾਂ ਦਾ ਇੱਕ ਪੈਟਰਨ ਜਿਹੜਾ ਯੂਜ਼ ਆ ਮੈਡੀਸਿਨ ਦਾ ਉਹ ਇਹਨਾਂ ਨੇ ਆਪ ਨੇ ਲੋਕਲ ਜਿਹੜੀ ਅਥਾਰਟिटीज ਹੈਗੀਆਂ ਉਹਨਾਂ ਨੇ ਸਟੱਡੀ ਕਰਨਾ ਵੀ ਕਿਹੜੀ ਕਿਹੜੀ ਦਵਾਈਆਂ ਦੀ ਹੋਰ ਲੋੜ ਪੈਂਦੀ ਆ ਉਹ ਖਰੀਦ ਕੇ ਰੱਖਣੀਆਂ ਉਹਨਾਂ ਨੇ ਮੰਨ ਲਿਆ ਉਹ ਵੀ ਸਟੋਰ ਚ ਹੋਣ ਗਿਆ ਅ ਇਦਾਂ ਦੀ ਕੋਈ ਗੱਲ ਨਹੀਂ ਜਿਨ੍ਹਾਂ ਕੋਲੇ ਫੰਡਸ ਹੈਗਾ ਜੀ ਦੇਖਣ ਪਰਚੇਸ ਇਟ